ਹਾਂਜੀ, ਸਤਿ ਸ਼੍ਰੀ ਅਕਾਲ ਸਾਰੇ ਵੀਰਾਂ ਭਰਾਵਾਂ ਨੂੰ। ਵੀਰੋ, ਸਾਡਾ ਅੱਜ ਦਾ ਵਿਸ਼ਾ ਸਭ ਤੋਂ ਵੱਧ ਅਕਲ ਵਾਲਾ ਜੀਵ, ਜੇ ਆਪਾਂ ਵੇਖੀਏ ਮਨੁੱਖ, ਅਤੇ ਸਭ ਤੋਂ ਦੁਖੀ ਵੀ ਅਤੇ ਅਸ਼ਾਂਤ ਮਨੁੱਖ ਹੀ ਹੈ। ਕਿਉਂਕਿ ਜੇ ਆਪਾਂ ਦੁਨੀਆ 'ਚ ਵੇਖੀਏ ਹੈ ਨਾ, ਵੀ ਮਨੁੱਖ ਸਭ ਤੋਂ ਅਸ਼ਾਂਤ ਤੇ ਦੁਖੀ ਹੈ। ਇੰਨੀ ਅਕਲ, ਇੰਨਾ ਸਹਿਜ ਹੋਣ ਦੇ ਬਾਵਜੂਦ ਵੀ ਜਾਨਵਰਾਂ ਨਾਲੋਂ ਵੀ ਇਹ ਜ਼ਿਆਦਾ ਦੁਖੀ ਤੇ ਅਸ਼ਾਂਤ ਹੈ।
ਹਾਂਜੀ ਵੀ, ਮਨੁੱਖ ਅੱਜ ਸਾਰਿਆਂ ਜੀਵਾਂ ਵਿੱਚ ਤੇ ਸਭ ਤੋਂ ਜ਼ਿਆਦਾ ਦੁਖੀ ਹੈ ਜੀ। ਬਾਕੀ ਸਾਰੇ ਜੀਵ ਇੱਕ ਫਿਰ ਵੀ ਆਰਾਮ ਦੀ ਵਧੀਆ ਜ਼ਿੰਦਗੀ ਜੀ ਰਹੇ। ਉਹ ਕਦੇ ਆਪਾਂ ਨੂੰ ਦਿਖਦੇ ਨਹੀਂ ਹੈ ਵੀ ਕੋਈ ਮਨ ਕਰਕੇ ਉਹ ਬਹੁਤ ਜ਼ਿਆਦਾ ਦੁਖੀ ਹੋਣ। ਉਹਨਾਂ ਨੇ ਇੱਕ ਜ਼ਿੰਦਗੀ ਇੱਕ ਜਗ੍ਹਾ ਸਟੇਬਲ ਹੈ, ਉਹ ਆਪਣੀ ਬੜਾ ਆਰਾਮ ਤੇ ਜ਼ਿੰਦਗੀ ਜੀ ਰਹੇ ਹੈ। ਪਰ ਜੇ ਮਨੁੱਖ ਹੈ, ਇਹ ਆਪਾਂ ਦੇਖਦੇ ਹਾਂ, ਆਪਾਂ ਨੂੰ ਆਪਣੇ ਹਾਲ ਵੀ ਪਤਾ ਹੈ, ਬਾਕੀਆਂ ਦੇ ਵੀ ਦੇਖਦਾ ਵੀ ਹਰੇਕ ਦੁੱਖਾਂ ਦਾ ਭਰਿਆ ਵੀ ਅੰਦਰੋਂ। ਹਰੇਕ ਜਿਹਨੂੰ ਵੀ ਦੇਖੀਏ ਕਿਸੇ ਨੇ ਕਿਤੇ ਚਿੰਤਾ ਵਿੱਚ, ਦੁੱਖਾਂ ਵਿੱਚ ਖੜ੍ਹੇ ਹੀ ਖੜ੍ਹਿਆ ਹੈ।
ਹਾਂ, ਕਿਉਂਕਿ ਜੇ ਆਪਾਂ ਵੇਖੀਏ ਨਾ, ਆਪਾਂ ਨੂੰ ਨਾ ਮਨ ਨੂੰ ਕਿਤੇ ਚੰਗੀ ਜਗ੍ਹਾ, ਚੰਗੀ ਸੋਚ ਜਾਂ ਕਿਤੇ ਚੰਗੇ ਗਿਆਨ 'ਤੇ ਲਾਉਣਾ ਪੈਣਾ। ਠੀਕ ਹੈ ਜੀ, ਜੇ ਨਹੀਂ ਲਾਵਾਂਗੇ ਗਿਆਨ ਦੀ ਜਗ੍ਹਾ ਅਗਿਆਨਤਾ ਤਾਂ ਆਏਗੀ ਆਏਗੀ। ਕਿਉਂਕਿ ਕੁਦਰਤ ਨੇ ਹੈ ਨਾ, ਜੇ ਆਪਾਂ ਵੇਖੀਏ ਸਮਝੀਏ ਵੀ ਕੋਈ ਵੀ ਜਗ੍ਹਾ ਇੱਦਾਂ ਨਹੀਂ ਹੈ ਵੀ ਜਿਹੜੀ ਖਾਲੀ ਹੋਵੇ। ਜਦੋਂ ਮੰਨ ਲਓ ਕੋਈ ਖਾਲੀ ਚੀਜ਼ ਹੈ ਨਾ, ਤਾਂ ਉਹਨੇ ਭਰਨਾ ਹੀ ਭਰਨਾ। ਇਸ ਨਾਲੋਂ ਚੰਗਾ ਆਪਾਂ ਆਪਣੇ ਯਾਨੀ ਕਿ ਚੰਗਾ ਗਿਆਨ ਲਈਏ।
ਹਾਂਜੀ, ਵੀ ਇੱਕ ਜਿਹੜਾ ਆਪਣਾ ਮਨ ਇੱਕ ਖੇਤ ਦੀ ਤਰ੍ਹਾਂ ਹੈ ਜੀ। ਜੇ ਉਹਦੇ ਚੰਗਾ ਬੀਜ ਲਈਏ ਤਾਂ ਉਹ ਸਾਡੇ ਮੁਤਾਬਕ ਜੰਮੇਗਾ, ਜੇ ਨਹੀਂ ਕੁਛ ਬੀਜਿਆ ਉਹਨੇ ਕਬਾੜ ਆਪਣੇ ਆਪ ਹੀ ਜੰਮਣਾ ਹੈ। ਇੱਦਾਂ ਸਾਡਾ ਮਨ ਹੈ ਵੀ ਜੇ ਆਪਾਂ ਕੋਈ ਚੰਗਾ ਸੋਚਾਂਗੇ, ਚੰਗਾ ਰਾਹ ਜ਼ਿੰਦਗੀ 'ਚ ਲਾਵਾਂਗੇ ਤਾਂ ਆਪਾਂ ਆਪਣੀ ਮਰਜ਼ੀ ਨਾਲ ਚੱਲਾਂਗੇ ਰਸਤੇ। ਪਰ ਜੇ ਆਪਾਂ ਨਾ ਕੁਛ ਚੰਗਾ ਸਮਝਿਆ ਤਾਂ ਆਪਣੇ ਆਪ ਵੀ ਇਹੋ ਜਿਹੇ ਸਾਡੇ ਜਿਹੜੇ ਵਿਕਾਰ ਹੈ ਕੋਈ ਵੀ ਸਾਨੂੰ ਆਪਣੇ ਆਪ ਹਾਵੀ ਹੋ ਜਾਣ ਸਾਡੇ 'ਤੇ।
ਹਾਂ, ਕਿਉਂਕਿ ਜੇ ਨਾ ਅੱਜ ਆਪਾਂ ਇਹ ਚੰਗਾ ਗਿਆਨ ਲਵਾਂਗੇ, ਚੰਗੀ ਸੋਚ ਸਮਝਾਂਗੇ ਹੈ ਨਾ, ਤਾਂ ਆਪਾਂ ਆਪਣੇ ਬੱਚਿਆਂ ਨੂੰ ਦੇਵਾਂਗੇ, ਕਿਉਂਕਿ ਉਹਨਾਂ ਦਾ ਜੀਵਨ ਸੁਖਾਲਾ ਹੋਏਗਾ ਹੈ ਨਾ।
ਹਾਂ, ਵੀ ਜਿਹੜਾ ਬੰਦੇ ਹੈ ਜੀ, ਉਹਨਾਂ ਜਦੋਂ ਵਿਕਾਰ ਹਾਵੀ ਹੋਣਗੇ, ਉਹ ਉਹਨਾਂ ਦੇ ਅਧੀਨ ਚੱਲੇਗਾ, ਫਿਰ ਉਹਨੂੰ ਇੱਕ ਤਰ੍ਹਾਂ ਦੀ ਉਹਨੂੰ ਹਾਨੀ ਕਰਨਗੇ, ਨੁਕਸਾਨ ਕਰਨਗੇ। ਜਦੋਂ ਉਹਦੇ ਵੀ ਜਿਹੜਾ ਉਹਦੇ ਪਰਸਨਲ ਜ਼ਿੰਦਗੀ ਉਹਦੀ ਖਰਾਬ ਕਰਨਗੇ ਉਹ।
ਹਾਂ, ਕਿਉਂਕਿ ਜੇ ਆਪਾਂ ਵੇਖੀਏ ਨਾ ਵੀ ਕਿੱਥੋਂ ਆਏ, ਕਿੱਥੋਂ ਜਾਣਾ, ਇਹ ਇੱਕ ਪੜਦਾ ਹੈ, ਇੱਕ ਖੇਲ ਹੈ ਨਾ। ਕਿਉਂ ਨਾ ਆਪਾਂ ਇੱਕ ਜੋ ਜ਼ਿੰਦਗੀ ਮਿਲੀ ਹੈ, ਇਹਨੂੰ ਇੱਕ ਸ਼ਾਂਤ ਤਰੀਕੇ ਨਾਲ, ਸਮਝ ਨਾਲ ਹੈ ਨਾ, ਗਿਆਨਤਾ ਨਾਲ ਆਪਣੇ ਜੀਵਨ ਨੂੰ ਆਪਣਾ ਚੰਗਾ ਬਣਾਈਏ।
ਹਾਂ, ਵੀ ਸਾਨੂੰ ਜ਼ਿੰਦਗੀ ਦੇ ਜਿਹੜੇ ਇੱਕ ਅਸਲ ਅਰਥ ਹੈ ਨਾ ਪਤਾ ਲੱਗਣ ਵੀ ਉਹ ਜ਼ਿੰਦਗੀ ਵੀ ਸਾਨੂੰ ਕਾਹਦੇ ਵਾਸਤੇ ਮਿਲੀ ਹੈ, ਵੀ ਕਿੱਦਾਂ ਅਸੀਂ ਕੀ ਕਰਨੀ ਹੈ। ਕਿਉਂਕਿ ਇਹ ਤਾਂ ਇੱਕ ਜਿਸ ਸਮਝੀਏ ਵੀ ਇੱਕ ਖੇਲ ਹੈ ਬਸ। ਇੱਥੇ ਨਾਲ ਤੋਂ ਕਿਸੇ ਦੇ ਕੁਛ ਜਾਣਾ ਨਹੀਂ ਹੈ, ਖਾਲੀ ਹੱਥ ਆਏ ਖਾਲੀ ਹੱਥ ਜਾਣਾ ਹੈ। ਵੀ ਜਿਹੜੀ ਆਪਾਂ ਨੇ ਸੰਸਾਰ 'ਚ ਇੰਨੀ ਪਕੜ ਕਰੀ ਹੋਈ ਹੈ, ਉਹ ਸਾਨੂੰ ਸਾਰੇ ਮਿਲ ਕੇ ਢਿੱਲੀ ਕਰਨੀ ਪਏਗੀ। ਵੀ ਇੰਨਾ ਜ਼ਿਆਦਾ ਆਪਾਂ ਨੇ ਆਪਣੇ ਆਪ 'ਤੇ ਵਜਨ ਪ੍ਰੈਸ਼ਰ ਪਾ ਰੱਖਿਆ ਹੈ, ਇਕੱਠਾ ਕਰਨ 'ਤੇ ਲਗਾ ਲਓ, ਕਿਸੇ ਵੀ ਹਰੇਕ ਫੀਲਡ 'ਚ ਆਪਾਂ ਉੱਦਾਂ ਹੀ ਕਰ ਰਹੇ ਹਾਂ।
ਵੀ ਉਹ ਸਾਨੂੰ ਇਹ ਚੀਜ਼ਾਂ ਸਮਝਣੀਆਂ ਪੈਣੀਆਂ ਵੀ ਜਿਹੜੀ ਆਪਾਂ ਆਸਾਂ ਬਸਾਂ ਅੰਦਰ ਲਗਾਈ ਬੈਠੇ ਹਾਂ, ਬੜੇ ਬੜੇ ਸੁਪਨੇ ਦੇਖੀ ਬੈਠੇ ਹੈ, ਇਹ ਸਾਰੀ ਚੀਜ਼ਾਂ ਸਾਨੂੰ ਇਹਨਾਂ 'ਤੇ ਕੰਮ ਕਰਨਾ ਪਏਗਾ।
ਹਾਂ। ਹਾਂ, ਕਿਉਂਕਿ ਨਾ ਦੇਖੋ, ਜਿਵੇਂ ਆਪਣਾ ਨਾ ਗੁਰੂ ਮਹਾਰਾਜ ਵੀ ਕਹਿੰਦੇ ਆ ਵੀ ਰੱਜ ਨਾ ਕੋਈ ਜੀਵੀਆ ਕੂੜੈ ਪਰਵਾਸੇ। ਵੀ ਕੋਈ ਵੀ ਬੰਦਾ ਜੇ ਆਪਾਂ ਸੋਚ ਲਈਏ ਨਾ ਵੀ ਕਿਸੇ ਦੀ ਕੋਈ ਵੀ ਆ ਜਾਣੀ ਕਿ ਵੀ ਪੂਰੀਆਂ ਆਸਾਂ ਉਹਦੀਆਂ ਪੂਰੀਆਂ ਹੋ ਗਈਆਂ, ਉਹ ਸਾਰੀ ਜ਼ਿੰਦਗੀ ਇਸੇ ਕੰਮ 'ਚ ਲੱਗੇ ਰਹੇਗਾ, ਪਰ ਉਹਨਾਂ ਦੀ ਕਦੇ ਵੀ ਕੋਈ ਆਸ ਪੂਰੀ ਨਹੀਂ ਹੋਏਗੀ। ਕਿਤੇ ਨਾ ਕਿਤੇ ਕੀ ਘਾਟ ਰਹੇਗੀ ਰਹੇਗੀ। ਤਾਂ ਆਪਾਂ ਨੂੰ ਸਮਝਣਾ ਪੈਣਾ ਵੀ ਨਾ ਕਿਸੇ ਆਸ ਦੇ ਵਿੱਚ ਰਹੀਏ, ਹੈ ਨਾ, ਇੱਕ ਚੰਗਾ ਜੀਵਨ ਆਪਣਾ ਬਤੀਤ ਕਰੀਏ।
ਹਾਂ ਜੀ, ਆਪਾਂ ਜੇ ਵੈਸੇ ਵੀ ਦੇਖੀਏ ਜਾਏ, ਇੱਕ ਕੋਈ ਰਾਜਾ ਹੈ, ਉਹਦੇ ਕੋਲ ਕਿੰਨਾ ਕੁਛ ਹੁੰਦਾ ਹੈ, ਪਰ ਫਿਰ ਵੀ ਉਹ ਅੰਦਰੋਂ ਕਿਤੇ ਨਾ ਕਿਤੇ ਭੁੱਖੇ ਹੀ ਬੈਠੇ ਆ। ਹੁਣ ਅੱਜ ਦੇ ਸਾਡੇ ਬੜੇ ਬੜੇ ਮੰਤਰੀ ਲੀਡਰ ਲਾ ਲਓ, ਉਹ ਕਿਹੜਾ ਅੰਦਰੋਂ ਰੱਜੇ ਹੋਏ ਹੈ? ਆਪਾਂ ਨੂੰ ਲੱਗਦਾ ਵੀ ਕਿੰਨੀ ਉੱਚੀ ਪਹੁੰਚ ਗਏ, ਪਰ ਉਹ ਵੀ ਅੰਦਰੋਂ ਕਿਤੇ ਨਾ ਕਿਤੇ ਭੁੱਖੇ ਬੈਠੇ ਹੈ। ਜੇ ਬੰਦਾ ਸਮਝ ਲਏ, ਚਾਹੇ ਕਿੱਥੇ ਵੀ ਹੈ, ਚਾਹੇ ਝੌਂਪੜੀ ਵਿੱਚ ਹੈ, ਜੋ ਸਮਝ ਲੈ ਲਈ ਵੀ ਪਤਾ ਵੀ ਮੈਨੂੰ ਜਿਹੜੀ ਮੇਰੀ ਲੋੜ ਆ ਗਈਆਂ ਜਿੰਨੀਆਂ ਕੁ, ਉਹ ਮੇਰੀਆਂ ਪੂਰੀਆਂ ਹੋਈ ਜਾਣ, ਬਸ ਉਸ ਤੋਂ ਵੱਧ ਕੀ ਚਾਹੀਦਾ। ਵੀ ਉਹੀ ਮੇਨ ਗੱਲ ਵੀ ਨਾਲ ਤਾਂ ਕੁਝ ਜਾਣਾ ਨਹੀਂ ਹੈ ਜਿਹੜੀ ਆਪਾਂ ਦੀ ਪਕੜ ਕਰੀ ਹੋਈ ਹੈ।
ਹਾਂ, ਕਿਉਂਕਿ ਦੇਖੀਏ ਨਾ ਆਪਾਂ 84 ਲੱਖ ਜੂਨ ਦੇ ਵਿੱਚ ਜੇ ਦੇਖੀਏ, ਇੱਕ ਮਨੁੱਖ ਹੈ ਜਿਹਨੂੰ ਹੈ ਨਾ ਅਸਲ ਜ਼ਿੰਦਗੀ ਬਾਰੇ, ਗਿਆਨ ਬਾਰੇ, ਸਮਝ ਬਾਰੇ ਪਤਾ ਹੈ। ਪਰ ਜੇ ਆਪਣਾ ਹਾਲ ਦੇਖੀਏ ਆਪਾਂ ਵੀ ਜਾਨਵਰਾਂ ਤੋਂ ਵੀ ਬੱਤਰ ਹੈ। ਉਹ ਕਦੇ ਕੋਈ ਆਸ ਨਹੀਂ ਰੱਖਦੇ, ਕੱਲ੍ਹ ਬਾਰੇ ਨਹੀਂ, ਹੈ ਨਾ। ਪਰ ਮਨੁੱਖ ਦੇਖੋ ਕਿੰਨੀਆਂ ਆਸਾਂ, ਕਿੰਨਾ ਕੁਛ ਲਾਈ ਬੈਠਾ। ਉਹ ਜਦੋਂ ਨਹੀਂ ਪੂਰਾ ਹੁੰਦਾ, ਫਿਰ ਉਹ ਆਸਾਂ ਟੁੱਟਦੀਆਂ, ਵਿਸ਼ਵਾਸ ਟੁੱਟਦਾ।
ਹਾਂ, ਫਿਰ ਦੁਖੀ ਹੁੰਦਾ ਜੀ। ਵੀ ਜਾਨਵਰ ਹੈ ਹੁਣ ਉਹਨਾਂ ਨੂੰ ਉਹ ਤਾਂ ਹੁਣ ਕੁਦਰਤੀ ਉਹਨਾਂ ਨੇ ਇਹੋ ਜਿਹਾ ਸਿਸਟਮ ਬਣਿਆ ਹੋਇਆ ਹੈ, ਉਹ ਬਸ ਜਿੰਨੀ ਕੁ ਲੋੜ ਹੈ ਉਨਾ ਕੁ ਆਪਣਾ ਚੀਜ਼ ਵਰਤ ਰਹੇ, ਜਿੰਨਾ ਕੁ ਆਪਾਂ ਖਾਣਾ ਪੀਣਾ ਹੈ ਉਹਨਾਂ ਦਾ, ਉਨੀ ਚੀਜ਼ ਕਰ ਰਹੇ ਹੈ। ਪਰ ਮਨੁੱਖ ਕੋਲ ਇਹੋ ਜਿਹੀ ਜਗ੍ਹਾ ਖੜਾ ਰੱਖਿਆ ਹੈ, ਚਾਹੇ ਇਕੱਠਾ ਕਰਨ ਲੱਗ ਜਾਏ, ਚਾਹੇ ਵੰਡਣ ਲੱਗ ਜੇ, ਇਹਦੀ ਮਰਜ਼ੀ ਹੈ। ਹੁਣ ਕੁਦਰਤ ਨੇ ਵੀ ਇਹੋ ਜਿਹੀ ਜਗ੍ਹਾ ਖੜਾ ਹੋਇਆ ਵੀ ਚੰਗਾ ਸੋਚੇਗਾ, ਚੰਗਾ ਰਾਹ ਕਰੇਗਾ, ਤਾਂ ਇਹ ਜਾਨਵਰਾਂ ਤੋਂ ਉੱਪਰ ਜਾਏਗਾ, ਜੇ ਨਹੀਂ ਕਰੇਗਾ ਤੇ ਜਾਨਵਰਾਂ ਤੋਂ ਵੀ ਨੀਚੇ ਜਾਏਗਾ ਫਿਰ।
ਹਾਂ, ਕਿਉਂਕਿ ਨਾ ਦੇਖੋ ਜੇ ਆਪਾਂ ਵੇਖੀਏ ਨਾ, ਰੱਬ ਸਾਡੇ ਅੰਦਰ ਹੈ, ਸਾਨੂੰ ਸਭ ਕੁਛ ਆਪ ਕਰਨਾ ਪੈਣਾ। ਠੀਕ ਹੈ, ਜਾਨਵਰਾਂ ਤੋਂ ਜਿਹੜਾ ਆਪਣਾ ਅੱਜ ਆਪਣਾ ਜੀਵਨ ਹੈ ਨਾ ਵੀ ਜਾਨਵਰ ਤੋਂ ਬੱਤਰ ਹੋਇਆ ਵਾ, ਇਹਨੂੰ ਵਧੀਆ ਬਣਾਉਣਾ ਜਾਂ ਇਹਦਾ ਹੋਰ ਜਮਾਂ ਤੋਂ ਘਟੀਆ ਕਰਨਾ, ਉਹ ਸਿਰਫ ਆਪਣੇ ਹੱਥ 'ਚ ਹੈ।
ਹਾਂ, ਵੀ ਜਿਹੜਾ ਆਪਣੇ ਪਿਛਲੇ ਕੋਈ ਵੀ ਪੁਰਾਣੇ ਮਹਾਂਪੁਰਖ ਗੁਰੂ ਆਪਣੇ ਜਿਹੜੇ ਹੋਏ ਨੇ, ਉਹਨਾਂ ਨੇ ਸਾਨੂੰ ਵਾਰ ਵਾਰ ਇਹੀ ਤਾਂ ਸਮਝਾਇਆ ਹੈ ਵੀ ਅਸੀਂ ਕਿਉਂ ਇਸ ਸੰਸਾਰ ਦੀ ਇੰਨੀ ਪਕੜ ਕਰ ਰਹੇ ਹਾਂ, ਵੀ ਇਹ ਤਾਂ ਸਾਰਾ ਇੱਕ ਖੇਲ ਬਣਿਆ ਹੋਇਆ ਇੱਕ, ਵੀ ਇੱਕ ਰੇਤ ਦਾ, ਜਿੱਦਾਂ ਕਹਿੰਦੇ ਰੇਤ ਦਾ ਘਰ ਹੈ ਇਹ, ਇਹਨੇ ਪਤਾ ਨਹੀਂ ਕਦੋਂ ਢਹਿ ਜਾਣਾ ਹੈ। ਜਿਉਂ ਪਾਣੀ ਵਿੱਚ ਪਾਣੀ ਦਾ ਬੁਲਬੁਲਾ ਕਹਿ ਦਿੰਦੇ ਆ ਵੀ ਬਸ ਵੀ ਪਤਾ ਨਹੀਂ ਕਦੋਂ ਫੁੱਟ ਜਾਣਾ, ਵੀ ਇੰਨੀ ਪਕੜ ਕਰਕੇ ਨਾ ਆਰਾਮ ਨਾਲ ਬਿਨਾਂ ਵੀ ਜ਼ਿੰਦਗੀ ਜੀਏ, ਵੀ ਇੰਨੇ ਦੁੱਖਾਂ ਵਿੱਚ ਸਮਝੀਏ ਵੀ ਆਪਣੀ ਜ਼ਿੰਦਗੀ ਵੀ ਜਿਹੜੇ ਆਪਾਂ ਰੇਸਾਂ 'ਚ ਭੱਜੇ ਹੋਏ ਆ ਬੜੇ ਬਣਨ ਦੀਆਂ, ਕਿਸੇ ਵੀ ਚੀਜ਼ ਦੀਆਂ, ਇਹ 'ਚ ਸਾਨੂੰ ਸਮਝਣੀਆਂ ਪੈਣੀ ਵੀ ਇਹ ਫਾਲਤੂ ਦੀਆਂ ਟੈਨਸ਼ਨਾਂ ਸਾਨੂੰ ਛੱਡਣੀਆਂ ਪੈਣੀਆਂ। ਜਿੰਨੀ ਕੁ ਸਾਡੀ ਲੋੜ ਹੈ ਉਨੀ ਕੁ ਆਪਾਂ ਕੋਸ਼ਿਸ਼ ਕਰੀਏ ਵੀ ਉਹ ਲੋੜਾਂ ਦੀ ਪੂਰਤੀ ਜ਼ਰੂਰ ਕਰੀਏ ਪਰ।
ਹਾਂ। ਹਾਂ, ਕਿਉਂਕਿ ਆਪਾਂ ਦੇਖੋ ਗੁਰਬਾਣੀ ਤੋਂ ਜਾਂ ਕਿਤੇ ਤੋਂ ਵੀ ਸੇਧ ਲਈਏ, ਚੰਗਾ ਜੀਵਨ ਵੀ ਜੋ ਮੇਨ ਆਪਣੀ ਆਸ ਹੈ ਨਾ, ਕਿਸੇ ਪ੍ਰਤੀ ਕੁਛ ਵੀ ਲਾ ਲਓ, ਉਹ ਸਿਰਫ ਉਹ ਪੂਰੀ ਕਰੀਏ। ਇਹ ਨਹੀਂ ਹੈ ਵੀ ਇੱਕ ਦੂਜੇ ਨੂੰ ਦੇਖ ਕੇ ਵੀ ਹਾਂ ਜੀ ਇਹਦਾ ਇਹ ਲਿਆ ਆ ਜਾਂ ਹੈ ਨਾ ਕੱਲ੍ਹ ਮੇਰੇ ਕੋਲ ਹੋ ਜਾਵੇ, ਮੇਰੇ ਕੋਲ ਕਿਉਂ ਨਹੀਂ ਹੈ। ਐਵੇਂ ਆਪਾਂ ਨਾ ਆਪਣੀ ਜ਼ਿੰਦਗੀ 'ਚ ਸਾੜਾ ਕਰੀ ਜਾਈਏ ਹਰੇਕ ਤੋਂ, ਹੈ ਨਾ। ਆਪਣੀ ਜ਼ਿੰਦਗੀ ਹੈ, ਆਪਣੇ ਸਰੀਰ ਨੇ ਸਾਥ ਦੇਣਾ ਹੈ ਨਾ, ਆਪਣੀ ਜ਼ਿੰਦਗੀ ਵਧੀਆ ਬਣਾਈਏ, ਖੁਸ਼ਹਾਲ ਬਣਾਈਏ।
ਹਾਂ, ਜਿਹੜੇ ਆਪਣੇ ਕੋਲ ਸਾਧਨ ਆਪਾਂ ਵਰਤੀਏ, ਚਲੋ ਵੀ ਬੰਦੇ ਨੂੰ ਛੱਡਣ ਦੀ ਲੋੜ ਵੀ ਨਹੀਂ ਹੈ, ਪਰ ਵੀ ਬਹੁਤੀ ਵੀ ਜਿਹੜੀ ਕਿ ਅੰਦਰੋਂ ਜ਼ਿਆਦਾ ਸਟਰੈਸ ਲੈ ਕੇ ਕੰਮ ਕਰਨਾ, ਉਹ ਇੰਨੀ ਜ਼ਰੂਰਤ ਨਹੀਂ ਹੈ। ਜਿੰਨਾ ਕੁ ਆਪਾਂ ਮਿਹਨਤ ਕਰ ਸਕਦੇ ਹਾਂ, ਉਨਾ ਕਰੀਏ ਵੱਧ ਤੋਂ ਵੱਧ, ਵਧੀਆ ਇੱਕ ਖੁਸ਼ਹਾਲ ਜ਼ਿੰਦਗੀ ਜੀਏ। ਪਰ ਇੰਨਾ ਜ਼ਿਆਦਾ ਵੀ ਲੋਡ ਨਾ ਰੱਖੀਏ ਦਿਮਾਗ ਦੇ ਉੱਪਰ ਵੀ ਹਾਂ ਦੂਜੇ ਨੂੰ ਦੇਖ ਦੇਖ ਕੇ ਅਸੀਂ ਵੀ ਕੋਈ ਬੜਾ ਦਿਖ ਰਿਹਾ ਸਾਹਮਣੇ, ਉਹਨੂੰ ਦੇਖ ਦੇਖ ਕੇ ਅਸੀਂ ਵੀ ਅੰਦਰੋਂ ਜਲੀ ਜਾਈਏ ਵੀ ਹਾਂ ਅਸੀਂ ਵੀ ਉੱਥੇ ਪਹੁੰਚਣਾ, ਉਹ ਕਰਨਾ।
ਹਾਂ, ਕਿਉਂਕਿ ਦੇਖੀਏ ਨਾ ਆਪਾਂ ਕਿੰਨੇ ਗ੍ਰੰਥ ਮਹਾਂਪੁਰਸ਼ ਜਿੰਨੇ ਵੀ ਹੋਏ ਆ, ਇਹਨਾਂ ਨੇ ਸਿਰਫ ਇੱਕ ਆਪਣੇ ਮਨ ਦੀ ਗੱਲ ਕੀਤੀ ਹੈ, ਮਨ ਨੂੰ ਸ਼ਾਂਤ ਰੱਖਣ ਲਈ। ਠੀਕ ਹੈ, ਇੱਕ ਵੀ ਬੰਦੇ ਨੂੰ, ਮਨੁੱਖ ਨੂੰ ਇਹਨਾਂ ਨੂੰ ਪੜ੍ਹ ਕੇ ਸਮਝ ਕੇ ਇੱਕ ਸਬਰ ਆ ਜਾਵੇ ਵੀ ਕਿਤੇ ਨਾ ਕਿਤੇ ਉਹ ਰੁਕ ਜਾਵੇ। ਪਰ ਜੇ ਆਪਾਂ ਰੁਕੇ ਹੀ ਨਾ, ਇੱਕ ਜ਼ਿੰਦਗੀ ਮਿਲੀ ਹੈ, ਇੱਦਾਂ ਹੀ ਦੌੜ ਭੱਜ 'ਚ ਗਵਾਤੀ, ਫਿਰ ਤਾਂ ਆਏ ਇਹ ਦੁਨੀਆ 'ਚ ਨਾ ਆਏ, ਫਿਰ ਤਾਂ ਇੱਕ ਬਰਾਬਰ ਹੈ।
ਹਾਂ, ਫਿਰ ਤਾਂ ਅਸੀਂ ਨਾਲੋਂ ਇਹਦੇ ਨਾਲੋਂ ਸਾਨੂੰ ਜਾਨਵਰ ਵਧੀਆ ਰਹਿ ਗਏ ਫਿਰ, ਜਿਨ੍ਹਾਂ ਨੇ ਕੁਛ ਗਵਾਇਆ ਤਾਂ ਨਹੀਂ ਹੈ। ਇੱਕ ਕਹਿਣ ਤੁਸੀਂ ਜੋ ਸਾਨੂੰ ਐਡੇ ਵੱਡਾ ਮਨੁੱਖਾ ਜਨਮ ਮਿਲਿਆ ਹੈ, ਤਾਂ ਸਾਡੀ ਜ਼ਿੰਮੇਵਾਰੀ ਕੁਛ ਵੱਡਾ ਕਰਨ ਦੀ ਬਣਦੀ ਹੈ।
ਹਾਂ, ਇਹ ਆਪਾਂ ਨੂੰ ਅੱਜ ਵੀਰੋ ਸਮਝਣਾ ਪੈਣਾ, ਠੀਕ ਹੈ ਜੀ, ਵੀ ਇੰਨਾ ਵਧੀਆ ਮਨੁੱਖੀ ਜੀਵਨ ਲੈ ਕੇ ਜਾਨਵਰਾਂ ਤੋਂ ਵੀ ਦੁਖੀ, ਅਸ਼ਾਂਤ ਆਪਾਂ ਕਿਉਂ ਫਿਰ ਰਹੇ ਹਾਂ, ਜਦ ਕਿ ਆਪਣੇ ਕੋਲ ਇੰਨੇ ਚੰਗੇ ਮਨੋਰਥ ਹੈ, ਗੁਰਬਾਣੀ ਹੈ, ਹੈ ਨਾ, ਇੰਨੇ ਮਹਾਂਪੁਰਸ਼ਾਂ ਨੇ ਸਾਨੂੰ ਦੱਸਿਆ, ਕਿਉਂ ਨਾ ਉਹਨਾਂ ਦੀ ਕੋਈ ਨਾ ਕੋਈ ਗੱਲ ਆਪਾਂ, ਹੈ ਨਾ, ਮਨ ਸਮਝਾਵਣੇ ਕੋ ਕਛੁਕ ਪੜੀਐ ਗਿਆਨ, ਵੀ ਥੋੜ੍ਹਾ ਜਿਹਾ ਹੀ ਠੀਕ ਹੈ ਵੀ ਮਨ ਨੂੰ ਸਮਝਾਉਣ ਲਈ। ਠੀਕ ਹੈ ਜੀ, ਇਹ ਸਾਡਾ ਅੱਜ ਦਾ ਵਿਸ਼ਾ ਸੀ। ਚੰਗੇ ਰਾਹ 'ਤੇ ਚੰਗੀ ਸੋਚ ਲੈ ਕੇ ਆਪਾਂ ਚੱਲੀਏ, ਆਪਣੇ ਜੀਵਨ ਨੂੰ ਵਧੀਆ ਬਣਾਈਏ, ਸਮਾਜ ਨੂੰ ਵਧੀਆ ਬਣਾਈਏ, ਇੱਕ ਆਪਣੇ ਅੰਦਰ ਸ਼ਾਂਤੀ ਸਬਰ ਰੱਖੀਏ। ਚੰਗਾ ਲੱਗਿਆ ਹੋਵੇ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਿਓ। ਸਤਿ ਸ਼੍ਰੀ ਅਕਾਲ ਜੀ।